SARBAT DA BHALA F D K। ਅੱਜ ਮੈਂ ਇੱਕ ਤੁਹਾਡੇ ਨਾਲ ਅੱਗੇ ਤੁਹਾਨੂੰ ਵੀਡੀਓ ਪਾਈ ਸੀ ਸੱਚ ਨੂੰ ਫਾਂਸੀ, ਐਵੇਂ ਉਸੇ ਟੌਪਿਕ ਤੇ ਹੀ ਜਿਹੜੇ ਕਿਸਾਨਾਂ ਨਾਲ ਧੱਕਾ ਹੋਇਆ, ਸੱਚ ਬੋਲਣ ਵਾਲਿਆਂ ਨੂੰ ਜੇਲ੍ਹ ਜਾਣਾ ਪਿਆ, ਸੱਚ ਬੋਲਣ ਵਾਲੇ ਉੱਥੇ ਟਰੈਕਟਰ ਟਰਾਲੀਆਂ ਛੱਡ ਕੇ ਪਾਸੇ ਹੋਣਾ ਪਿਆ, ਸੱਚ ਬੋਲਣ ਵਾਲੇ ਉੱਥੇ ਧੱਕੇ ਖਾਣੇ ਪਏ, ਰਾਹਾਂ ਵਿੱਚ ਦੀ ਰੁਲ ਕੇ ਬਜ਼ੁਰਗਾਂ ਨੇ ਸੱਟਾਂ ਖਾਧੀਆਂ। ਬਹੁਤ ਮਨ ਦੁਖੀ ਹੋਇਆ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਮਨ ਦੁਖੀ ਹੋਇਆ। ਜਦੋਂ ਬੰਦਾ ਇਸ ਰਾਜੋਂ ਤਪੋ ਰਾਜ, ਰਾਜੋ ਨਰਕ, ਇਹ ਗੱਲ ਤਾਂ ਕਹਾਵਤ ਸੁਣੀ ਹੈ ਨਾ। ਜਦੋਂ ਬੰਦੇ ਕੋਲ ਰਾਜ ਆ ਜਾਂਦਾ ਨਾ, ਰਾਜ ਪ੍ਰਾਪਤ ਕਰਨ ਵਾਸਤੇ ਗੱਲਾਂ ਹੋਰ ਹੁੰਦੀਆਂ, ਰਾਜ ਪ੍ਰਾਪਤ ਹੋ ਜੇ ਉਦੋਂ ਗੱਲਾਂ ਹੋਰ ਹੁੰਦੀਆਂ, ਤੇ ਰਾਜ ਚਲਾਉਣ ਵਾਸਤੇ ਗੱਲਾਂ ਹੋਰ ਹੁੰਦੀਆਂ। ਇਹ ਤਿੰਨੇ ਗੱਲਾਂ 'ਚ ਬਹੁਤ ਫਰਕ ਆ। ਤੇ ਜਿਹੜੇ ਰਾਜਿਆਂ ਨੇ ਰਾਜ ਲੈਣ ਮੌਕੇ ਵੀ ਤੇ ਰਾਜ ਕਰਨ ਮੌਕੇ ਵੀ ਤੇ ਰਾਜ ਚਲਾਉਣ ਮੌਕੇ ਵੀ ਸਾਰੀਆਂ ਗੱਲਾਂ ਨੂੰ ਬੈਲੈਂਸ ਰੱਖਿਆ ਨਾ, ਉਹਨਾਂ ਦਾ ਅੱਜ ਦੁਨੀਆ ਦੇ ਨਾਂ ਚੱਲਦਾ। ਮਹਾਰਾਜਾ ਰਣਜੀਤ ਸਿੰਘ ਸਾਰੀ ਦੁਨੀਆ ਤੇ ਡੇਢ ਸੌ ਦੇ ਕਰੀਬ ਮੁਲਕਾਂ 'ਚ ਉਹਦੇ ਰਾਜ ਦਾ ਪੜ੍ਹਾਇਆ ਜਾਂਦਾ। ਕਿੱਡੀ ਵੱਡੀ ਸਾਨੂੰ ਮਾਣ ਵਾਲੀ ਗੱਲ ਆ। ਤੇ ਜਿਹੜੀ ਆਹੀ ਪੱਗ ਬੰਨ੍ਹ ਲੈਂਦੇ ਨਾ, ਇਹ ਪੱਗ ਬੰਨ੍ਹ ਕੇ ਅਸਾਂ ਝੂਠ ਬੋਲਣਾ, ਬੇਈਮਾਨੀ ਕਰਨੀ, ਕਿਸੇ ਦਾ ਹੱਕ ਦੱਬਣਾ, ਕਿਸੇ ਨੂੰ ਸੱਚ ਨਾ ਦੱਸਣਾ, ਸੱਚ ਨਾ ਬੋਲਣਾ, ਸੱਚ ਨਾ ਸੁਣਨਾ, ਇਹ ਕੋਹੜ ਆ। ਸਿਆਣੇ ਕਹਿੰਦੇ ਆ, ਜਾਤ ਦੀ ਕੋਹੜ ਕਰ ਲਈ ਤੇ ਸਤੀਰੇ ਉਹਨੂੰ ਜੱਫੇ। ਕਿਉਂ ਹੁੰਦੀ ਉਹਦੀ ਫਿਤਰਤ ਤੁਰਨ ਦੀ ਆ, ਲੱਤਾਂ ਚੌੜੀ ਕਰਕੇ ਤੁਰਦੀ ਕੋਹੜ ਕਰ ਲਈ, ਪਰ ਉਹਦੀ ਕਹਾਵਤ ਬਣਾਤੀ। ਇਸ ਕਰਕੇ ਕਿਸਾਨਾਂ ਨੂੰ ਕੰਨ 'ਚ ਗੱਲ ਪਾ ਲੈਣੀ ਚਾਹੀਦੀ ਆ, ਐਡਾ ਕੰਮ ਪੋਲਾ ਨੀਗਾ। ਮਾਨ ਸਾਹਿਬ, ਤੁਹਾਨੂੰ ਬੇਨਤੀ ਕਰਦੇ ਅਸੀਂ, ਤੁਸੀਂ ਵੀ ਕਿਸਾਨਾਂ ਦੇ ਪੁੱਤ ਆ ਯਾਰ, ਉਹਦੀ ਗੱਲ ਸੁਣਦੇ ਕਿਉਂ ਨਹੀਂ? ਜੇ ਕਿੱਥੇ ਗੱਲ ਕੁੱਟਣ ਦੀ ਆ ਜਾਂਦੀ ਹੈ, ਲੁੱਟਣ ਦੀ ਆ ਜਾਂਦੀ, ਉਹ ਤਾਂ ਯਾਰ ਇੱਕ ਆਪਣਾ ਆਮ ਬੰਦੇ ਦਾ ਕੰਮ ਆ, ਇਹ ਰਾਜੇ ਦਾ ਕੰਮ ਨਹੀਂਗਾ ਇਹ। ਫਿਰ ਜਿਹੜੀ ਉਹ ਦੂਦੂ ਦੂਦੂ ਹੋਈ ਉਹਦੀ ਸਾਡੇ ਐਮਐਲਏ ਦੀ, ਇਹ ਗੱਲ ਆ ਕੋਈ ਯਾਰ? ਐਮਐਲਏ ਦਾ ਕੰਮ ਆ। ਅੱਗੇ ਲੋਕ ਤਵਾ ਲਾਈ ਨੇ ਬਰਕੰਦੀ ਵਾਲੇ ਦਾ, ਕੀ ਬਸ਼ੰਦੀ ਵਾਲੇ, ਕੀ ਨਾਂ ਸੀ ਉਹਦਾ, ਉਹਨੂੰ ਆਖੀ ਜਾਂਦੇ ਆ। ਉਹ ਮੇਰੇ ਕੇ ਦੋ ਤਿੰਨ ਘਰੇ ਜਾ ਵੜੇ ਕਿ ਐਮਐਲਏ ਸਾਹਿਬ ਸਾਡਾ ਜਨਰੇਟਰ ਚੋਰੀ ਹੋ ਗਿਆ, ਤੇ ਉਹ ਦੂਜੇ ਨੂੰ ਕੂਹਣੀ ਮਾਰ ਕੇ ਕਹਿੰਦਾ ਕੰਜਰ ਤੇ ਉਹ ਪਿਆ ਓਏ। ਲੈ, ਉਹ ਜਨਰੇਟਰ ਹੀ ਐਮਐਲਏ ਦੇ ਘਰੇ ਪਿਆ ਯਾਰ, ਲਾਹਨਤ ਆ ਸਾਡੇ ਜੰਮਣ ਤੇ ਯਾਰ। ਅਸੀਂ ਸੰਸਾਰ ਤੇ ਆਹ ਕੁਛ ਕਰਨ ਆਏ ਆ, ਆਹ ਕਰਤੂਤਾਂ ਖਿਲਾਰਨ ਆਏ ਅਸੀਂ। ਐਮਐਲਏ ਸਾਹਿਬ, ਐਂ ਨਹੀਂ ਰੋਟੀ ਮਿਲਦੀ।
ਤੁਸੀਂ ਪਚਵੰਜਾ ਸਾਲ ਦਾ ਹੋ ਗਿਆ, ਪਹਿਲਾਂ ਭੁੱਖਾ ਮਰਦਾ ਰਿਹਾ ਤੂੰ। ਤੁਹਾਡੇ ਚਹੇਤਿਆਂ ਦੇ ਘਰੋਂ ਜਿਹੜਾ ਟਰਾਲੀਆਂ ਮਿਲੀ ਜਾਂਦੀਆਂ, ਟਰੈਕਟਰ ਮਿਲੀ ਜਾਂਦੇ ਆ, ਫਰਿੱਜਾਂ, ਟੀਵੀ, ਐਲਸੀਡੀਆਂ ਸਭ ਕੁਝ ਮਿਲੀ ਜਾਂਦਾ ਯਾਰ, ਬਹੁਤ ਮੁੱਕਰ ਸਕਦੇ ਆ? ਇਹ ਸੋਸ਼ਲ ਮੀਡੀਆ, ਤੁਸੀਂ ਆਪਦਾ ਖਾਣਾ ਪੀਣਾ ਵੀ ਨਹੀਂ ਲੁਕੋ ਸਕਦੇ ਇਹ ਚੋਂ। ਭਗਵੰਤ ਮਾਨ ਜੀ, ਬੇਨਤੀ ਆ ਸਾਡੀ, ਅਸੀਂ ਬੇਨਤੀ ਕਰ ਸਕਦੇ, ਸਾਨੂੰ ਪਤਾ ਸਾਡੇ ਨਾਲ ਤੁਸੀਂ ਕੀ ਕਰਨਾ, ਇਹ ਸਾਨੂੰ ਭਲੀ ਭਾਂਤ ਜਾਣੂ ਆ। ਛਿੱਤਰ ਖਾਣ ਨੂੰ ਤਿਆਰ ਹੋ ਜਾਓ। ਉਹ ਸਿਆਣੇ ਕਹਿੰਦੇ ਨੇ ਨਾ, ਉਹਦਾ ਫੁਕਰੇ ਦੀ ਬਰਾਤ ਨਾਲੋਂ ਤੇ ਸਿਆਣੇ ਦੀ ਮਕਾਨ ਚੰਗੀ ਹੁੰਦੀ ਆ। ਉਹ ਗੱਲ ਨਾ ਸਾਬਤ ਕਰੋ। ਬਹੁਤ ਮਨ ਦੁਖੀ ਆ। ਕਿੱਥੇ ਬਰਾਤ, ਕਿੱਥੇ ਮਕਾਨ। ਉਹਨਾਂ ਦੇ ਮਕਾਨ, ਸਿਆਣੇ ਦੀ ਮਕਾਨ ਚੋਂ ਕੁਛ ਲੱਭ ਜਾਂਦਾ, ਸਿ- ਸਿੱਖਣ ਵਾਲੀ ਗੱਲ ਮਿਲ ਜਾਂਦੀ ਆ, ਤੇ ਫੁਕਰੇ ਦੀ ਬਰਾਤ ਵਿੱਚੋਂ ਵੀ ਧੱਕੇ ਪੈਂਦੇ ਆ। ਅਸੀਂ ਸਾਡੇ ਇੱਕ ਬਰਾਤ ਕੁੱਟੀ ਸੀ ਕੜੇ ਪਿੱਛੇ, ਤੇ ਬਹੁਤ ਭਰਾਵਾ ਫਿਰ ਛੂਟ ਹੋਈ, ਤੇ ਮੂਵੀ ਵਾਲਾ ਤਾਂ ਚੜ੍ਹ ਗਿਆ ਕੋਠੇ ਤੇ, ਤੇ ਉਹ ਇੱਕ ਸਾਡਾ ਧੀਰਾ, ਸਾਡਾ ਭਤੀਜਾ ਹੀ ਲੱਗਦਾ, ਉਹਦਾ ਉਹ ਜਿਹੜਾ ਕੋਠੇ ਵਾਲਾ ਖੜਾ ਨਾ, ਉਹਦੀ ਲਓ ਖਬਰ ਰੱਖੇ। ਉਹਦਾ ਭਰਾਵਾ ਸਿੱਟ ਕੇ ਕੈਮਰਾ ਜਿਹਾ ਤੇ ਹਨੇਰੀ ਬਣ ਗਿਆ। ਉਹਨੂੰ ਇਹ ਸੀ ਉਦੋਂ ਕੈਮਰੇ ਮਹਿੰਗੇ ਹੁੰਦੇ ਸੀ, ਅੱਜ ਬਹੁਤ ਸਾਲਾਂ ਦੀ ਗੱਲ ਆ ਇਹ, ਕੋਈ ਤੀਹ ਸਾਲ ਪੈਂਤੀ ਸਾਲ ਦੀ ਗੱਲ ਹੋਣੀ ਆ। ਉਹ ਗੱਲ ਨਾ ਬਣੇ ਵੀ ਤੁਸੀਂ ਆਉਣ ਵਾਲੇ ਇਲੈਕਸ਼ਨਾਂ 'ਚ ਤੇ ਕੈਮਰੇ ਸਿੱਟ ਸਿੱਟ ਭੱਜੋ। ਹੱਥ ਬੰਨ੍ਹ ਕੇ ਬੇਨਤੀ ਆ, ਆਪਣਾ ਰਾਜ ਭਾਗ ਵਧੀਆ ਚਲਾਓ। ਜਿਹੜੀਆਂ ਅਸੀਂ ਪੱਗਾਂ ਬੰਨ੍ਹੀਆਂ ਨਾ ਪੀਲੀਆਂ, ਉਹ ਪੱਗਾਂ ਆਈਆਂ ਕਿੱਥੋਂ? ਉਹ ਸੱਚ ਦਾ ਪ੍ਰਤੀਕ ਆ। ਉਹ ਪੱਗਾਂ ਐਵੇਂ ਨਹੀਂ ਬਸੰਤੀ ਰੰਗ ਬੰਨ੍ਹ ਲਏ ਸੀ ਉਹਨਾਂ ਨੇ, ਐਵੇਂ ਨਹੀਂ ਗੁਰੂ ਸਾਹਿਬ ਨੇ ਬਸੰਤੀ ਨਿਸ਼ਾਨ ਸਾਹਿਬ ਚੜ੍ਹਾਦੇ ਸੀ, ਉਹਦਾ ਕੋਈ ਮਹੱਤਵ ਆ। ਅਸੀਂ ਬੰਨ੍ਹ ਕੇ ਬਸੰਤੀ ਪੱਗਾਂ ਤੇ ਕੰਮ ਕਰਨੇ ਉਹਦੇ ਲਿਬਾਸ ਭਗਤਾਂ ਵਾਲਾ ਤੇ ਕੰਮ ਕਾਫਰਾਂ ਵਾਲੇ, ਐ ਨਾ ਕਰੋ। ਜੇ ਲਿਬਾਸ ਉਹ ਪਾਇਆ ਨਾ ਤੇ ਕੰਮ ਵੀ ਅਸੀਂ ਉਹ ਕਰੀਏ, ਸੁਚੱਜੇ ਕੰਮ ਕਰੀਏ। ਠੀਕ ਆ, ਸਾਥੋਂ ਗਲਤੀਆਂ ਹੋ ਗਈਆਂ ਹੋਣੀਆਂ, ਕਿਸੇ ਸਰਕਾਰ ਨੂੰ ਮੁਰਦਾਬਾਦ ਕਿਹਾ ਗਿਆ ਹੋਊਗਾ। ਜੇ ਕਾਵਾਂ ਦੇ ਆਖੇ ਢੱਗੇ ਮਰਨ ਤੇ ਸਾਰੇ ਮੁਲਕ 'ਚ ਮੁਸ਼ਕ ਹੀ ਫੈਲ ਜੇ, ਐ ਨਹੀਂ ਗੱਲ ਹੁੰਦੀ ਨਾ ਸਰਕਾਰ ਮਰੇ। ਫਿਰ ਐਂ ਪੁੱਛੋ ਵੀ ਇਹ ਕਿਸਾਨ ਜਿਹੜੇ ਕਹਿੰਦੇ ਆ ਸਰਕਾਰ ਮੁਰਦਾਬਾਦ, ਕਿਉਂ ਆਂਦੇ ਬਈ? ਪੁੱਛੀ ਗੱਲ ਕਿਤੇ ਨਹੀਂ। ਆ ਜਿਹੜਾ ਇੱਕ ਤੁਹਾਨੂੰ ਮੈਂ ਦੱਸਦਾ ਗੱਲ, ਨੌਲੇਜ ਵਾਲੇ ਕੰਨ 'ਚ ਪਾ ਲੈ, ਨੌਲੇਜ ਵਾਲੀ ਗੱਲ ਆ। ਸੁਪਰੀਮ ਕੋਰਟ ਨੇ ਜਿਹੜਾ ਬੰਦਾ ਆਤਮ ਹੱਤਿਆ ਕਰਦਾ ਸੀ, ਉਹ ਤੇ ਇੱਕ ਕੇਸ ਬਣ ਜਾਂਦਾ ਸੀਗਾ।
ਤੇ ਹੁਣ ਕੀ ਕੀਤਾ ਸੁਪਰੀਮ ਕੋਰਟ ਨੇ? ਜਿਹੜਾ ਬੰਦਾ ਆਤਮ ਹੱਤਿਆ ਕਰਦਾ, ਉਹਤੇ ਪਰਚਾ ਨਹੀਂ। ਉਹਨੂੰ ਪੁੱਛੋ ਤੈਨੂੰ ਤਕਲੀਫ ਕੀ ਆ, ਉਹਦਾ ਮਸਲਾ ਹੱਲ ਕਰੋ। ਬਸ ਆਹ ਗੱਲ ਆ ਮਾਨ ਸਾਹਿਬ, ਜੱਟਾਂ ਨੂੰ ਕੋਲੇ ਬਿਠਾ ਕੇ ਸੱਦ ਕੇ, ਵਪਾਰੀਆਂ ਨੂੰ ਕੋਲੇ ਬਿਠਾ ਕੇ ਸੱਦ ਕੇ, ਜਿੰਨੇ ਵੀ ਮੁਲਾਜ਼ਮ ਜਥੇਬੰਦੀਆਂ ਉਹਨਾਂ ਨੂੰ ਕੋਲੇ ਸੱਦ ਕੇ ਬਿਠਾ ਕੇ ਉਹਨਾਂ ਦੇ ਗੱਲਾਂ ਸੁਣੋ, ਦੁੱਖ ਸੁਣੋ ਉਹਨਾਂ ਦੇ। ਕੁਛ ਤਾਂ ਐਵੇਂ ਚੀਕਾਂ ਮਾਰੀ ਜਾਂਦੇ ਆ, ਤਨਖਾਹ ਡੇਢ ਡੇਢ ਲੱਖ ਰੁਪਈਆ, ਸਵਾ ਸਵਾ ਲੱਖ, ਲੱਖ ਲੱਖ ਰੁਪਈਆ ਤਨਖਾਹ, ਤੇ ਚੀਕਾਂ ਮਾਰੀ ਜਾਂਦੇ, ਧਰਨੇ ਦੇਈ ਜਾਂਦੇ ਆ। ਉਹਨਾਂ ਨੂੰ ਬੇਸ਼ੱਕ ਦੀ ਝਟਕਾ ਦੇ, ਅਸੀਂ ਤੇਰੇ ਨਾਲ ਆ ਯਾਰ। ਇੱਕ ਯਾਰ ਦਸ ਹਜ਼ਾਰ ਤੇ ਕੰਮ ਕਰਦਾ, ਬਾਰਾਂ ਹਜ਼ਾਰ ਤੇ, ਇੱਕ ਡੂਢ ਲੱਖ ਲਈ ਜਾਂਦਾ। ਉਲਟਾ ਕੰਮ ਜਿਹੜਾ ਦਸ ਹਜ਼ਾਰ ਵਾਲਾ ਸਾਰੀ ਦਿਹਾੜੀ ਕਰਦਾ ਅੱਠ ਘੰਟੇ, ਜਿਹੜਾ ਡੂਢ ਲੱਖ ਲੈਂਦਾ। ਉਹ ਗੱਲ ਨਾ ਕਰੋ, ਸਾਡੇ ਇੱਥੇ ਨੇੜੇ ਛਾਉਣੀ ਬਣਦੀ ਹੁੰਦੀ ਸੀ, ਉਹ ਦਿਹਾੜੀ ਬਾਰਾਂ ਰੁਪਏ ਹੁੰਦੀ ਸੀ, ਤੇ ਜਿਹੜਾ ਬੰਦਾ ਉਹਨਾਂ ਦਾ ਆਪਣਾ ਸੀਗਾ ਮੁਨੀਮ, ਉਹ ਅਠਾਰਾਂ ਰੁਪਏ ਸੀਗੇ।